ਸ਼ਲੋਕ ਮਹਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਲ ਕਾਲਕ ਬੇਤਾਲ। ਬਿਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜੇ ਇਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਨਾਨਕ ਪਾਹੇ ਬਾਹਰਾ, ਕੋਰੈ ਰੰਗ ਨ ਸੋਏ। ਭੈ ਵਿੱਚ ਖੁੰਭ ਚੜਾਈਏ, ਸਰਮ ਪਾਉ ਤਨ ਹੋਏ। ਨਾਨਕ ਭਗਤੀ ਜੇ ਜਪੇ, ਕੂੜੇ ਸੋਏ ਨ ਕੋਏ। ਵਕਤ ਦਾ, ਮਾਹੌਲ ਦਾ, ਸਮੇਂ ਦਾ ਮਨੁੱਖ ਦੇ ਉੱਤੇ ਇੱਕ ਖਾਸ ਪ੍ਰਭਾਵ ਪੈਂਦਾ ਹੈ। ਇਸ ਵਾਸਤੇ ਮਨੁੱਖੀ ਜਗਤ ਦੇ ਵਿੱਚ ਇਹ ਆਮ ਮੁਹਾਵਰਾ ਵਰਤਿਆ ਜਾਂਦਾ ਹੈ ਕਿ ਸਮੇਂ ਦਾ ਪ੍ਰਭਾਵ ਹੈ, ਵਕਤ ਦੀ ਗੱਲ ਹੈ, ਸਮੇਂ ਦੀ ਖੇਡ ਹੈ। ਸਮੇਂ ਦਾ ਜੋ ਪ੍ਰਭਾਵ ਬਣਦਾ ਹੈ, ਦਰਅਸਲ ਬਹੁਤ ਸਾਰੇ ਮਨੁੱਖ ਇੱਕੋ ਹੀ ਤਰ੍ਹਾਂ ਦੀ ਸੋਚਣੀ ਦੇ ਹੋ ਜਾਣ ਤਾਂ ਬਕਾਇਦਾ ਇੱਕ ਸਮੇਂ ਨੂੰ ਜਨਮ ਦਿੰਦੇ ਨੇ, ਇੱਕ ਤਰ੍ਹਾਂ ਦੇ ਵਕਤ ਨੂੰ ਜਨਮ ਦਿੰਦੇ ਨੇ। ਜੈਸੇ ਮਹਾਤਮਾ ਬੁੱਧ ਦੇ ਸਮੇਂ ਇੱਕ ਲਹਿਰ ਉੱਠੀ ਤੇ ਹਰ ਇੱਕ ਭਿਕਸ਼ੂ ਬਣਨ ਦੇ ਵਿੱਚ ਫਖਰ ਮਹਿਸੂਸ ਕਰਦਾ ਸੀ। ਭਿਕਸ਼ੂ ਕਿਸੇ ਗਲੀ ਦੇ ਚੋਂ ਲੰਘ ਜਾਏ ਤੇ ਗਲੀ ਦੇ ਵਸਨੀਕ ਸਮਝਦੇ ਸਨ ਸਾਡਾ ਮੁਹੱਲਾ ਪਵਿੱਤਰ ਹੋ ਗਿਆ। ਭਿਕਸ਼ੂ ਬਣਨਾ ਮਾਣ ਵਡਿਆਈ ਦੀ ਗੱਲ ਹੋ ਗਈ। ਉਸ ਵਕਤ ਦੇ ਸਮੇਂ ਦਾ ਐਸਾ ਪ੍ਰਭਾਵ, ਵਕਤ ਦੀ ਖੇਡ। ਇਹ ਗੱਲ ਵੀ ਠੀਕ ਹੈ ਕਿ ਸਮੇਂ ਦਾ ਪ੍ਰਭਾਵ ਵੀ ਵਿਅਕਤੀਆਂ ਦੁਆਰਾ ਬਣਦਾ ਹੈ। ਬਹੁਤ ਸਾਰੇ ਸਿਆਣੇ ਵਿਅਕਤੀ, ਬਹੁਤ ਸਾਰੇ ਮਹਾਨ ਵਿਅਕਤੀ ਇੱਕ ਤਰ੍ਹਾਂ ਦੀ ਸੋਚਣੀ ਦੇ ਹੋ ਜਾਣ ਤਾਂ ਬਕਾਇਦਾ ਉਹ ਇੱਕ ਸਮੇਂ ਨੂੰ ਜਨਮ ਦਿੰਦੇ ਨੇ, ਇੱਕ ਵਕਤ ਨੂੰ ਜਨਮ ਦਿੰਦੇ ਨੇ ਔਰ ਹਰ ਬਸ਼ਰ ਐਸਾ ਕਹਿਣ ਲੱਗ ਪੈਂਦਾ ਹੈ, ਇਹ ਵਕਤ ਦਾ ਪ੍ਰਭਾਵ ਹੈ, ਸਮੇਂ ਦਾ ਪ੍ਰਭਾਵ ਹੈ। ਲੇਕਿਨ ਬਹੁਤ ਸਾਰੇ ਮਲੀਨ ਮਨੁੱਖ, ਬਹੁਤ ਸਾਰੇ ਮਾੜੀ ਸੋਚਣੀ ਵਾਲੇ ਵੀ ਇੱਕ ਤਰ੍ਹਾਂ ਦੇ ਮਾਹੌਲ ਨੂੰ ਜਨਮ ਦਿੰਦੇ ਨੇ, ਇੱਕ ਤਰ੍ਹਾਂ ਦੇ ਸਮੇਂ ਨੂੰ ਜਨਮ ਦਿੰਦੇ ਨੇ ਔਰ ਉਸ ਵਕਤ ਵੀ ਕਹਿਣਾ ਪੈਂਦਾ ਹੈ ਕਿ ਵਕਤ ਦਾ ਆਪਣਾ ਪ੍ਰਭਾਵ ਹੈ, ਸਮੇਂ ਦੀ ਆਪਣੀ ਖੇਡ ਹੈ।
ਅਜੋਕੇ ਦੌਰ ਨੂੰ ਸਾਡੇ ਧਾਰਮਿਕ ਇਤਿਹਾਸ ਵਿੱਚ ਆਖਿਆ ਜਾਂਦਾ ਹੈ ਕਲਯੁਗ। ਐਸਾ ਸਮਾਂ, ਐਸਾ ਮਾਹੌਲ ਜਿਹਨੂੰ ਨਾਮ ਦਿੱਤਾ ਗਿਆ ਹੈ ਕਲਯੁਗ। ਇਸ ਦੇ ਅੱਖਰੀ ਅਰਥ ਅਨੇਕਾਂ ਹੋ ਸਕਦੇ ਨੇ, ਲੇਕਿਨ ਗੁਰਬਾਣੀ ਅਨੁਸਾਰ ਤੇ ਅਰਥ ਇਤਨੇ ਹੀ ਨੇ, ਕਲੇਸ਼ ਨਾਲ ਭਰਿਆ ਹੋਇਆ ਯੁੱਗ। ਹਰ ਪਾਸੇ ਕਲੇ ਹੀ ਕਲੇ, ਹਰ ਪਾਸੇ ਕਲੇਸ਼ ਹੀ ਕਲੇਸ਼। ਇਹ ਕਲੇ ਸਮਾਜਿਕ ਤਲ ਤੇ ਮੌਜੂਦ ਹੈ, ਵਿਵਹਾਰਕ ਤੌਰ ਤੇ ਦੇਖਣ ਨੂੰ ਮਿਲੇਗੀ, ਰਾਜਨੀਤਿਕ ਤਲ ਤੇ ਕਲੇ ਦੀ ਦੁਨੀਆ ਦੇ ਵਿੱਚ ਹੀ ਲੀਨ ਹੋ ਗਿਆ। ਹਰ ਪਾਸੇ ਕਲੇਸ਼ ਹੀ ਕਲੇਸ਼, ਔਰ ਇਹ ਕਲੇਸ਼ ਧਾਰਮਿਕ ਦੁਨੀਆ ਦੇ ਵਿੱਚ ਵੀ ਆ ਗਿਆ। ਜਿੱਥੇ ਕਲੇਸ਼ ਹੋਵੇ, ਸਿਆਣਾ ਬੰਦਾ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਤੋ ਅੱਜ ਦੀ ਰਾਜਨੀਤੀ, ਅੱਜ ਦਾ ਧਰਮ, ਅੱਜ ਦੀ ਸਮਾਜਿਕ ਜ਼ਿੰਦਗੀ ਦੀ ਸਿਆਣੇ ਮਨੁੱਖ ਨਿੰਦਾ ਕਰਨ ਲੱਗ ਪਏ ਨੇ। ਸਿਆਣੇ ਮਨੁੱਖ ਕਹਿੰਦੇ ਨੇ, ਇਹ ਸਮਾਜਿਕ ਜ਼ਿੰਦਗੀ ਕੀ ਹੈ? ਕੁਝ ਵੀ ਨਹੀਂ। ਇਹ ਰਾਜਨੀਤਿਕ ਜੀਵਨ ਕੀ ਹੈ? ਕੁਝ ਵੀ ਨਹੀਂ। ਔਰ ਇਹ ਧਾਰਮਿਕ ਜ਼ਿੰਦਗੀ ਕੀ ਹੈ? ਕੁਝ ਵੀ ਨਹੀਂ। ਮਾਰ ਮਾਰ ਸਲਪਨੀ ਨਿਰਮਲ ਜਲ ਪੈਠੀ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਜੋ ਕਲੇਸ਼ ਦੀ ਸਪਣੀ ਵਿਵਹਾਰਕ ਜ਼ਿੰਦਗੀ ਨੂੰ ਖਰਾਬ ਕਰ ਚੁੱਕੀ ਸੀ, ਸਮਾਜਿਕ ਜ਼ਿੰਦਗੀ ਨੂੰ ਦਾਗਦਾਰ ਕਰ ਚੁੱਕੀ ਸੀ ਔਰ ਰਾਜਨੀਤਿਕ ਜ਼ਿੰਦਗੀ ਨੂੰ ਬਿਲਕੁਲ ਧੱਬੇ ਨੁਮਾ ਕਰ ਚੁੱਕੀ ਸੀ, ਉਹ ਸਪਣੀ ਧਾਰਮਿਕ ਦੁਨੀਆ ਦੇ ਵਿੱਚ ਵੀ ਆ ਗਈ ਔਰ ਉਸਨੇ ਧਾਰਮਿਕ ਲੋਕਾਂ ਨੂੰ ਵੀ ਬੇਦਾਗ ਨਹੀਂ ਰਹਿਣ ਦਿੱਤਾ। ਉਹਨਾਂ ਦੇ ਉੱਤੇ ਵੀ ਬਕਾਇਦਾ ਧੱਬੇ ਆ ਗਏ। ਐਸਾ ਕਿਉਂ? ਸਮੇਂ ਦਾ ਪ੍ਰਭਾਵ, ਵਕਤ ਦੀ ਖੇਡ। ਬਹੁਤ ਸਾਰੇ ਗਲਤ ਸੋਚਣੀ ਦੇ ਮਨੁੱਖ ਇੱਕੋ ਹੀ ਸਮੇਂ ਦੇ ਵਿੱਚ ਹੋ ਜਾਣ ਤਾਂ ਉਹ ਇੱਕ ਤਰ੍ਹਾਂ ਦੇ ਮਾਹੌਲ ਨੂੰ, ਇੱਕ ਤਰ੍ਹਾਂ ਦੇ ਸਮੇਂ ਨੂੰ ਜਨਮ ਦਿੰਦੇ ਨੇ। ਅਜੋਕਾ ਇਹ ਜਿਹੜਾ ਦੌਰ ਹੈ, ਬਹੁ ਗਿਣਤੀ ਦੇ ਵਿੱਚ ਗਲਤ ਸੋਚਣ ਵਾਲੇ ਹੀ ਮਨੁੱਖ ਨੇ ਔਰ ਉਸ ਦਾ ਅੰਜਾਮ ਅਸੀਂ ਚਾਰੋਂ ਪਾਸੇ ਬਿਖਰਿਆ ਹੋਇਆ ਦੇਖ ਸਕਦੇ ਹਾਂ। ਸਿਆਣਿਆਂ ਦਾ ਕਹਿਣਾ ਹੈ ਕਿ ਕੜਵੇ ਫਲ ਵੇਖ ਕੇ ਹੀ ਅੰਦਾਜ਼ਾ ਲਾਣਾ ਪੈਂਦਾ ਹੈ ਕਿ ਬੀਜ ਗਲਤ ਬੋਇਆ ਗਿਆ ਸੀ, ਬੀਜ ਠੀਕ ਨਹੀਂ ਬੋਇਆ ਗਿਆ ਸੀ। ਅਜੋਕੀ ਜੀਵਨ ਸ਼ੈਲੀ ਨੂੰ ਵੇਖ ਕੇ ਹੀ ਅੰਦਾਜ਼ਾ ਲਾਣਾ ਪੈਂਦਾ ਹੈ ਕਿ ਜੀਵਨ ਗਲਤ ਹੈ, ਜੀਵਨ ਦੀ ਬੁਨਿਆਦ ਗਲਤ ਹੈ, ਜੀਵਨ ਦੇ ਆਧਾਰ ਗਲਤ ਨੇ।
ਸਾਹਿਬ ਇਸ ਵਾਸਤੇ ਕਹਿੰਦੇ ਨੇ ਕਿ ਸੱਚ ਕਾਲ ਕੂੜ ਵਰਤਿਆ, ਕਲ ਕਾਲਕ ਬੇਤਾਲ। ਅਜੋਕੇ ਦੌਰ ਦੀ ਗੱਲ ਕਰਦੇ ਹੋਇਆਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਸੱਚ ਦਾ ਤੇ ਮਾਨੋ ਕਾਲ ਹੀ ਵਰਤ ਗਿਆ ਹੈ। ਕਿਸੇ ਪਾਸੇ ਸੱਚ ਦੇਖਣ ਨੂੰ ਨਹੀਂ ਮਿਲਦਾ, ਨਾ ਰਾਜਨੀਤਿਕ ਦੁਨੀਆ 'ਚ, ਨਾ ਸਮਾਜਿਕ ਦੁਨੀਆ 'ਚ ਔਰ ਨਾ ਹੀ ਧਾਰਮਿਕ ਦੁਨੀਆ 'ਚ। ਹਰ ਪਾਸੇ ਝੂਠ ਹੀ ਝੂਠ ਦਾ ਪਸਾਰਾ। ਕਈ ਦਫਾ ਹੈਰਾਨਗੀ ਆਉਂਦੀ ਹੈ ਕਿ ਚਲੋ ਰਾਜਨੀਤਿਕ ਦੁਨੀਆ ਦੇ ਤੇ ਝੂਠ ਨੂੰ ਬਰਦਾਸ਼ਤ ਕਰਾਂਗੇ, ਵਿਵਹਾਰਕ ਤੇ ਸਮਾਜਿਕ ਦੁਨੀਆ ਦੇ ਵਿੱਚ ਵੀ ਮਾੜਾ ਮੋਟਾ ਝੂਠ ਅਗਰ ਚੱਲਦਾ ਹੈ ਤਾਂ ਨਜ਼ਰਅੰਦਾਜ਼ ਕੀਤਾ ਜਾ ਸਕਦਾ ਹੈ, ਪਰ ਝੂਠ ਧਾਰਮਿਕ ਦੁਨੀਆ ਦੇ ਵਿੱਚ ਵੀ ਐਸੀਆਂ ਕਹਾਣੀਆਂ ਧਾਰਮਿਕ ਗ੍ਰੰਥਾਂ ਵਿੱਚ ਮਿਲਦੀਆਂ ਨੇ ਔਰ ਐਸੇ ਕਿੱਸੇ ਧਾਰਮਿਕ ਲੋਕ ਸੁਣਾਉਂਦੇ ਨੇ ਜਿਨ੍ਹਾਂ ਦਾ ਸੱਚ ਨਾਲ, ਸਚਾਈ ਨਾਲ ਦੂਰ ਦਾ ਵੀ ਵਾਸਤਾ ਨਹੀਂ। ਆਖਿਆ ਜਾਂਦਾ ਹੈ ਕਿ ਢਾਈ ਚੁੱਲੀਆਂ ਦੇ ਵਿੱਚ ਅਗਸਤ ਮੁਨੀ ਸਾਗਰ ਨੂੰ ਪੀ ਗਏ, ਮਲ ਮੂਤਰ ਦੇ ਰਾਹੀਂ ਕੱਢਿਆ, ਸਮੁੰਦਰ ਖਾਰਾ ਹੋ ਗਿਆ। ਗਿੱਲਾ ਪਰਨਾ ਮਾਰਿਆ ਗਿਆ ਚੰਦਰਮਾ ਨੂੰ, ਮਾਰਿਆ ਗੌਤਮ ਨੇ, ਚੰਦਰਮਾ ਦਾਗੀ ਹੋ ਗਿਆ। ਮੱਛੰਦਰ ਨਾਥ ਦਾ ਜਨਮ ਮੱਛੀ ਤੋਂ ਹੋਇਆ, ਗੌਕੜ ਦਾ ਜਨਮ ਗਊ ਤੋਂ ਹੋਇਆ, ਰਿਸ਼ੀ ਮਾਂਡਵ ਦਾ ਜਨਮ ਮੈਂਢਕੀ ਤੋਂ ਹੋਇਆ। ਗਰਜ਼ ਕੇ ਇਸ ਤਰ੍ਹਾਂ ਦੀਆਂ ਕਹਾਣੀਆਂ ਔਰ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਆਮ ਬੰਦਿਆਂ ਦੇ ਅੰਦਰ ਸ਼ੱਕ ਪੈਦਾ ਕਰ ਦਿੰਦੀਆਂ ਨੇ। ਠੀਕ ਹੈ, ਇਹਨਾਂ ਕਹਾਣੀਆਂ ਦੇ ਵਿੱਚ ਜੋ ਰਹੱਸ ਹੈ, ਜੋ ਰਮਜ਼ ਹੈ, ਉਸ ਤੱਕ ਨਾ ਪਹੁੰਚਣ ਕਾਰਨ ਕਰਕੇ ਅਗਰ ਇਹਨਾਂ ਦਾ ਉਪਰੋਕਤ ਰੂਪ ਹੀ ਲੈ ਲਈਏ, ਫਿਰ ਤੇ ਇਹ ਸਾਰੀਆਂ ਹੀ ਗਲਤ ਬਿਆਨੀਆਂ ਜਾਪਦੀਆਂ ਨੇ। ਰਾਜਨੀਤਿਕ ਤੇ ਸਮਾਜਿਕ ਜ਼ਿੰਦਗੀ ਤੇ ਕਰੀਬਨ ਕਰੀਬਨ ਖੜੀ ਗਲਤ ਬਿਆਨੀਆਂ ਤੇ, ਪਰ ਜਦ ਇਹ ਗਲਤ ਬਿਆਨੀਆਂ ਧਾਰਮਿਕ ਦੁਨੀਆ ਦੇ ਵਿੱਚ ਵੀ ਆ ਜਾਣ, ਰੋਜ਼ਮਰਾ ਦੀਆਂ ਕਰਾਮਾਤਾਂ ਦੀਆਂ ਕਹਾਣੀਆਂ, ਇਹ ਹੋ ਗਿਆ, ਉਹ ਹੋ ਗਿਆ, ਅਨਹੋਣੀਆਂ ਗੱਲਾਂ ਧਾਰਮਿਕ ਤੇ ਧਾਰਮਿਕ ਬੰਦਿਆਂ ਨਾਲ ਜੋੜ ਦੇਣ ਨਾਲ ਹੁੰਦਾ ਕੀ ਹੈ, ਸਿਆਣੇ ਬੰਦੇ ਦੇ ਅੰਦਰ ਧਰਮ ਬਾਰੇ ਵੀ ਗਿਲਾਨੀ ਪੈਦਾ ਹੋ ਜਾਂਦੀ ਹੈ। ਤੋ ਸਾਹਿਬ ਕਹਿੰਦੇ ਨੇ, ਮੈਂ ਦੇਖਦਾ ਹਰ ਪਾਸੇ ਸੱਚ ਦਾ ਤੇ ਕਾਲ ਹੀ ਵਰਤਿਆ।
ਕਿਸੇ ਪਾਸੇ ਸੱਚ ਦਿਖਾਈ ਨਹੀਂ ਦਿੰਦਾ। ਆਖਰ ਜੀਵਨ ਮਨੁੱਖ ਦਾ ਵੰਡਿਆ ਹੋਇਆ ਹੈ। ਜੀਵਨ ਕੁਝ ਮਨੁੱਖ ਦਾ ਬਾਜ਼ਾਰ ਦੇ ਵਿੱਚ, ਵਿਵਹਾਰ ਦੇ ਵਿੱਚ ਬਤੀਤ ਹੁੰਦਾ ਹੈ, ਕੁਝ ਸਮਾਜ ਪਰਿਵਾਰ ਦੇ ਵਿੱਚ ਬਤੀਤ ਹੁੰਦਾ ਹੈ, ਕੁਝ ਇਸ ਦਾ ਜੀਵਨ ਧਾਰਮਿਕ ਹੈ ਤੇ ਕੁਝ ਇਸ ਦਾ ਜੀਵਨ ਰਾਜਨੀਤਿਕ ਹੈ। ਤੇ ਜੀਵਨ ਦੇ ਹਰ ਪਹਿਲੂ ਦੇ ਵਿੱਚ ਅਗਰ ਝੂਠ ਹੀ ਝੂਠ ਹੋਵੇ ਤਾਂ ਫਿਰ ਬਾਬੇ ਦੇ ਵਾਕ ਬਿਲਕੁਲ ਪੂਰੇ ਸਹੀ ਉਤਰਦੇ ਨੇ ਕਿ ਸੱਚ ਕਾਲ ਕੂੜ ਵਰਤਿਆ। ਸੱਚ ਦਾ ਤੇ ਮਾਨੋ ਕਾਲ ਹੀ ਪੈ ਗਿਆ, ਚਾਰੋਂ ਪਾਸੇ ਝੂਠ ਹੀ ਝੂਠ ਪਰਸਿਆ ਹੋਇਆ ਹੈ, ਝੂਠ ਹੀ ਝੂਠ ਵਿਆਪਕ ਹੈ। ਕਲ ਕਾਲਕ ਬੇਤਾਲ, ਤੇ ਇਸ ਝੂਠ ਦੀ ਕਾਲਕ ਨਾਲ, ਜੋ ਕਲਯੁਗ ਦੀ ਖਾਸ ਕਾਲਕ ਹੈ, ਜੀਵ ਬੇਤਾਲ ਹੋ ਰਹੇ ਨੇ, ਪਰੇਸ਼ਾਨ ਹੋ ਜਾ ਹੋ ਰਹੇ ਨੇ, ਦੁਖੀ ਹੋ ਰਹੇ ਨੇ। ਸੱਚ ਸਫਾਈ ਹੈ, ਝੂਠ ਦਾਗ ਹੈ। ਸੱਚ ਅਮਨ ਹੈ, ਸੁਖ ਹੈ, ਚੈਨ ਹੈ। ਝੂਠ ਬੇਚੈਨੀ ਹੈ, ਦੁੱਖ ਹੈ, ਸੰਤਾਪ ਹੈ, ਬੋਝ ਹੈ। ਜਿਸ ਮਨੁੱਖ ਦੀ ਜ਼ਿੰਦਗੀ ਜਿਤਨੀ ਜ਼ਿਆਦਾ ਝੂਠੀ ਹੋਵੇਗੀ, ਉਹ ਉਤਨਾ ਹੀ ਬੇਤਾਲ ਹੋ ਜਾਏਗਾ, ਉਤਨਾ ਹੀ ਦੁਖੀ ਹੋ ਜਾਏਗਾ, ਉਤਨਾ ਹੀ ਬੇਚੈਨ ਹੋ ਜਾਏਗਾ, ਉਤਨਾ ਹੀ ਪਰੇਸ਼ਾਨ ਹੋ ਜਾਏਗਾ। ਔਰ ਜਿਸ ਮਨੁੱਖ ਦੇ ਕੋਲ ਜਿਤਨਾ ਜ਼ਿਆਦਾ ਸੱਚ ਹੈ, ਜਿਤਨਾ ਅਧਿਕ ਸੱਚ ਹੈ, ਉਹਦੇ ਕੋਲ ਉਤਨਾ ਹੀ ਸਕੂਨ ਹੋਵੇਗਾ, ਉਤਨੀ ਸ਼ਾਂਤੀ ਹੋਵੇਗੀ। ਔਰ ਸਹਿਜੇ ਸਹਿਜੇ ਐਸਾ ਹੁੰਦਾ ਹੈ ਕਿ ਲੰਬੀ ਬਿਮਾਰੀ ਵਿੱਚ ਰਹਿਣ ਵਾਲਾ ਮਰੀਜ਼ ਮਰਜ਼ ਨਾਲ ਸਹਿਮਤ ਹੋ ਜਾਂਦਾ ਹੈ, ਬਿਮਾਰੀ ਨਾਲ ਸਹਿਮਤ ਹੋ ਜਾਂਦਾ ਹੈ ਔਰ ਬਿਮਾਰੀ ਨੂੰ ਉਹ ਖਿੜੇ ਮੱਥੇ ਕਬੂਲ ਕਰ ਲੈਂਦਾ ਹੈ ਵੀ ਇਹਨੇ ਤੇ ਰਹਿਣਾ ਹੀ ਹੈ। ਝੂਠ ਦੇ ਵਿੱਚ ਜਮਿਆ, ਝੂਠ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਮਨੁੱਖ ਆਪਣੀ ਧਾਰਨਾ ਹੀ ਬਣਾ ਬੈਠਾ ਹੈ ਕਿ ਸੱਚ ਬੋਲਣਾ, ਸੱਚ ਦੇ ਵਿੱਚ ਜੀਵਣਾ ਤੇ ਸੱਚ ਸੋਚਣਾ ਅਤੀ ਕਠਿਨ ਹੈ, ਅਤੀ ਕਠਿਨ ਹੈ। ਤੋ ਝੂਠ ਨਾਲ ਭਾਈਵਾਲੀ ਪਾ ਬੈਠਾ ਹੈ, ਝੂਠ ਨਾਲ ਆਪਣਾ ਜੋ ਹੈ ਸੰਬੰਧ ਜੋੜ ਬੈਠਾ ਹੈ। ਸਾਹਿਬ ਕਹਿੰਦੇ ਨੇ, ਮੈਂ ਦੇਖਦਾ ਸੱਚ ਦਾ ਤੇ ਬਿਲਕੁਲ ਕਾਲ ਹੀ ਪੈ ਗਿਆ ਹੈ, ਚਾਰੋਂ ਪਾਸੇ ਝੂਠ ਹੀ ਝੂਠ ਵਰਤ ਰਿਹਾ ਹੈ, ਉਹਦਾ ਹੀ ਪਸਾਰਾ ਹੈ। ਤੇ ਝੂਠ ਦੀ ਕਾਲਖ ਕਰਕੇ ਜੀਵ ਬੇਤਾਲ ਹੋ ਰਹੇ ਨੇ। ਕਾਲਖ ਪੋਤੀ ਹੋਈ ਹੈ ਬੋਲਾਂ ਤੇ, ਕਿਉਂਕਿ ਬੋਲਾਂ ਦੇ ਵਿੱਚ ਝੂਠ ਹੈ।
ਕਾਲਖ ਪੋਤੀ ਹੋਈ ਹੈ ਦ੍ਰਿਸ਼ਟੀ ਵਿੱਚ, ਕਿਉਂਕਿ ਵੇਖਣਾ ਝੂਠ ਹੈ, ਸੁਣਨਾ ਝੂਠ ਹੈ, ਸੋਚਣਾ ਝੂਠ ਹੈ। ਹਰ ਪਾਸੇ ਧੱਬੇ ਹੀ ਧੱਬੇ, ਹਰ ਪਾਸੇ ਕਾਲਖ ਹੀ ਕਾਲਖ। ਔਰ ਇਹ ਮੌਜੂਦਾ ਦੌਰ ਦੀ ਦੇਣ ਹੈ, ਸਮੇਂ ਦਾ ਪ੍ਰਭਾਵ ਹੈ, ਵਕਤ ਦੀ ਖੇਡ ਹੈ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਸਾਹਿਬ ਕਹਿੰਦੇ ਨੇ ਕਿ ਬੀਜ ਬੀਜਣ ਵਾਲੇ ਆਪਣੀ ਪੱਤ ਲੈ ਕੇ, ਪੱਤ ਦਾ ਪਰਵਾਨਾ ਲੈ ਕੇ, ਪੱਤ ਦਾ ਫੁੱਲ ਲੈ ਕੇ, ਪੱਤ ਦਾ ਫਲ ਆਪਣੀ ਝੋਲੀ ਵਿੱਚ ਪਾ ਕੇ ਪ੍ਰਭੂ ਦੇ ਦਰਬਾਰ ਜਾ ਪਹੁੰਚੇ। ਪਰ ਹੁਣ ਅਬ ਕਿਉ ਉਗਵੇ ਦਾਲ, ਹੁਣ ਦਾਲ ਕਿਵੇਂ ਪੈਦਾ ਹੋਵੇ? ਬੀਜ ਉਹੀ ਪੁੰਗਰਦਾ ਹੈ ਜੋ ਸਾਬਤ ਹੋਵੇ, ਮੁਕੰਮਲ ਹੋਵੇ। ਬੀਜ ਨੂੰ ਦੁਫਾੜ ਕਰ ਦਈਏ ਤੇ ਦਾਲ ਹੋ ਜਾਂਦੀ ਹੈ, ਉਹਨੂੰ ਜ਼ਿਆਦਾ ਦਲੀਏ ਤੇ ਦਲੀਆ ਬਣ ਜਾਂਦਾ ਹੈ, ਹੋਰ ਜ਼ਿਆਦਾ ਪੀਸੀਏ ਤੇ ਆਟਾ ਬਣ ਜਾਂਦਾ ਹੈ। ਹੁਣ ਬੀਜ ਦਾ ਅਗਰ ਆਟਾ ਬੋਈਏ, ਦਾਲ ਬੋਈਏ, ਉਹ ਪੁੰਗਰਦੀ ਨਹੀਂ, ਉਹ ਉਗਦੀ ਨਹੀਂ। ਉੱਗਣ ਲਈ, ਬੀਜ ਦਾ ਪ੍ਰਫੁੱਲਤ ਹੋਣ ਲਈ ਬੀਜ ਦਾ ਸਾਬਤ ਹੋਣਾ ਅਤਿਅੰਤ ਲਾਜ਼ਮੀ ਹੈ, ਖਾਸ ਲਾਜ਼ਮੀ ਹੈ। ਤੇ ਮਨੁੱਖ ਕੋਲ ਇੱਕ ਬੀਜ ਹੈ, ਅਕਾਲ ਪੁਰਖ ਦਾ ਦਿੱਤਾ ਹੋਇਆ, ਪਰਿਪੂਰਨ ਪ੍ਰਮਾਤਮਾ ਦਾ ਦਿੱਤਾ ਹੋਇਆ, ਉਹ ਬੀਜ ਹੈ ਮਨ। ਇਹ ਠੀਕ ਹੈ ਕਿ ਖੂਬਸੂਰਤ ਫੁੱਲਾਂ ਦੇ ਬੀਜ ਅਕਸਰ ਕਰੂਪ ਦੇਖੇ ਗਏ ਨੇ, ਪਰ ਕਰੂਪ ਬੀਜਾਂ ਦੇ ਚੋਂ ਵੀ ਅਤਿਅੰਤ ਮਹਾਨ ਗਹਿਰੀ ਸੁੰਦਰਤਾ ਜਨਮ ਲੈਂਦੀ ਹੈ। ਇਹ ਠੀਕ ਹੈ, ਮਨ ਆਪਣੇ ਆਪ ਦੇ ਵਿੱਚ ਕਰੂਪ ਹੈ, ਲੇਕਿਨ ਇਹਦੇ ਚੋਂ ਸੁੰਦਰ ਪ੍ਰਮਾਤਮਾ ਪ੍ਰਗਟ ਹੋ ਸਕਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਕਿਸਾਨ ਦੀ ਤਰ੍ਹਾਂ ਸੂਝ ਸਮਝ ਰੱਖਣ ਵਾਲਾ ਮਨੁੱਖ ਅਗਰ ਮਨ ਰੂਪੀ ਬੀਜ ਦਾ ਸਹੀ ਇਸਤੇਮਾਲ ਕਰੇ ਤੇ ਇਹਦੇ ਚੋਂ ਪਰਮ ਜੋਤੀ ਪ੍ਰਗਟ ਹੋ ਸਕਦੀ ਹੈ। ਔਰ ਬਕਾਇਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸ਼ਲੋਕ ਦੇ ਵਿੱਚ ਇਸ ਢੰਗ ਦੀ ਪ੍ਰੇਰਣਾ ਦਿੱਤੀ ਹੈ ਕਿ ਐ ਬੰਦੇ, ਤੇਰੇ ਕੋਲ ਇੱਕ ਬੀਜ ਹੈ, ਮਨ।
ਹੁਣ ਸਿਆਣਾ ਕਿਸਾਨ ਜਾਣਦਾ ਹੈ ਕਿ ਧਰਤੀ ਅਨੁਕੂਲ ਚਾਹੀਦੀ ਹੈ ਬੀਜ ਦੇ, ਧਰਤੀ ਦੇ ਵਿੱਚ ਵੱਤਰ ਚਾਹੀਦਾ ਹੈ, ਖਾਦ ਚਾਹੀਦੀ ਹੈ, ਫਿਰ ਰੋੜੇ ਵੱਟੇ ਕੰਡੇ ਨਾ ਹੋਵਣ, ਹਲ ਚਲਾਇਆ ਜਾਂਦਾ ਹੈ, ਸੁਹਾਗਿਆ ਫੇਰਿਆ ਜਾਂਦਾ ਹੈ। ਪਹਿਲੇ ਬੀਜ ਬੀਜਣ ਦੇ ਅਨੁਕੂਲ।